ਐਗਰੀਜ਼ੋਨ ਦੇ ਜਿੰਨੇ ਵੀ ਇੰਪਲੀਮੈਂਟ ਨੇ, ਬੇਲਰ, ਜੋ ਵੀ ਸੁਪਰ ਸੀਡਰ, ਜਿੰਨੇ ਰੋਟਾਵੇਟਰ ਆ ਕੋਈ, 10 ਸਾਲ ਤੱਕ ਉਹਨਾਂ ਦੇ ਜਿੰਨੇ ਵੀ ਸਪੇਅਰ ਪਾਰਟ ਨੇ, ਉਹ ਤੁਹਾਨੂੰ ਮਿਲਦੇ ਰਹਿਣਗੇ।
ਵੈਰੀ ਗੁੱਡ, 10 ਸਾਲ ਬਹੁਤ ਵੱਡਾ ਵਕਫਾ ਹੋ ਜਾਂਦਾ।
10 ਸਾਲ। ਬਿਲਕੁਲ ਜੀ।
ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਿਸਾਨ ਵੀਰਾਂ ਨੂੰ ਟੈਕਨੀਕਲੀ ਸਾਰੀ ਜਾਣਕਾਰੀ ਦਿੱਤੀ।
ਧੰਨਵਾਦ।
ਤਾਂ ਕਿਸਾਨ ਵੀਰੋ, ਇਸ ਆਫਰ ਦੇ ਵਿੱਚ ਕੀ ਹੈ, ਇਸ Combo Offer ਦੇ ਵਿੱਚ ਕੀ ਹੈ? ਜੇ ਤੁਸੀਂ ਐਗਰੀਜ਼ੋਨ ਦਾ ਬੇਲਰ, ਐਗਰੀਜ਼ੋਨ ਦਾ ਰੇਕ ਤੇ ਨਾਲ ਮਹਿੰਦਰਾ ਦਾ ਟਰੈਕਟਰ ਨੋਵੋ 605 4x4 ਲੈਂਦੇ ਹੋ ਜਾਂ ਨੋਵੋ 655 2 ਵੀਲ ਡਰਾਈਵ ਲੈਂਦੇ ਹੋ, ਤਾਂ ਤੁਹਾਨੂੰ 30 ਲੱਖ ਦੇ ਕੰਬੋ ਦੇ ਵਿੱਚੋਂ 1,21,000 ਰੁਪਏ ਦਾ ਕੈਸ਼ ਡਿਸਕਾਊਂਟ ਦਿੱਤਾ ਜਾਊਗਾ। 24 ਲੱਖ ਜਿਹੜੀ ਸਬਸਿਡੀ ਆ, ਉਹ ਸਰਕਾਰ ਨੇ ਪਾ ਦੇਣੀ ਹੈ, ਚਾਹੇ ਫਾਰਮਰ ਗਰੁੱਪ ਹੈ, ਚਾਹੇ ਕਸਟਮਰ ਹਾਇਰਿੰਗ ਸੈਂਟਰ, ਜਿਹਨੂੰ ਆਪਾਂ CHC ਕਹਿੰਦੇ ਆ। ਦੂਸਰਾ, ਜੇਕਰ ਤੁਸੀਂ ਐਗਰੀਜ਼ੋਨ ਦਾ ਹੀ ਬੇਲਰ, ਐਗਰੀਜ਼ੋਨ ਦਾ ਹੀ ਰੇਕ ਨਾਲ 655 4x4 tractor ਲੈਣਾ ਚਾਹੁੰਦੇ ਹੋ ਅਰਜਨ, ਫਿਰ ਵੀ ਤੁਹਾਨੂੰ 30 ਲੱਖ ਦੇ ਕੰਬੋ ਦੇ ਵਿੱਚੋਂ 51,000 ਰੁਪਏ ਦਾ ਕੈਸ਼ ਡਿਸਕਾਊਂਟ ਦਿੱਤਾ ਜਾਊਗਾ। ਤਾਂ ਇਹ ਇੱਕ ਲੈ ਕੇ ਆਇਆ ਐਗਰੀਜ਼ੋਨ ਆਪਣੇ ਕਿਸਾਨਾਂ ਲਈ, ਆਪਣੇ ਰੰਗਲੇ ਪੰਜਾਬ ਦੇ ਕਿਸਾਨਾਂ ਲਈ। ਤਾਂ ਜਲਦੀ ਤੋਂ ਜਲਦੀ ਆਪਣਾ ਕੰਬੋ ਨਜ਼ਦੀਕੀ ਐਗਰੀਜ਼ੋਨ ਦੀ ਡੀਲਰਸ਼ਿਪ ਤੇ ਬੁੱਕ ਕਰਾਓ। ਪਹਿਲਾਂ ਆਓ ਤੇ ਪਹਿਲਾਂ ਪਾਓ, ਕਿਉਂਕਿ ਐਗਰੀਜ਼ੋਨ ਜੋ ਕਹਿੰਦਾ ਹੈ, ਉਹ ਕਰਕੇ ਦਿਖਾਉਂਦਾ ਹੈ।